ਹੈਲੋ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਖਿਚੜੀ, ਜਿਹਨੂੰ ਬੱਚੇ ਵੀ ਖਾ ਸਕਦੇ ਆ ਤੇ ਵੱਡੇ ਵੀ ਖਾ ਸਕਦੇ ਆ। ਇਹਦੇ ਲਈ ਜਿਹੜੇ ਕਿ ਆਪਾਂ ਚੌਲ ਲਏ ਆ ਤੇ ਦਲੇ ਹੋਏ ਜਿਹੜੇ ਕੀ ਆ ਵਿੱਚ ਇਹਦੇ ਆਪਾਂ ਛੋਲੇ ਪਾਏ ਆ ਤੇ ਹਰੀ ਜਿਹੜੀ ਕੀ ਆ ਮੂੰਗੀ ਪਾਈ ਆ, ਉਹ ਮੂੰਗੀ ਵੀ ਆਪਾਂ ਦਲ ਕੇ ਪਾਈ ਆ ਤੇ ਜਿਹੜੇ ਛੋਲੇ ਆ ਉਹ ਵੀ ਆਪਾਂ ਦਲ ਕੇ ਪਾਏ ਆ। ਤੇ ਹੁਣ ਜਿਹੜਾ ਕਿ ਆਪਾਂ ਇਹਨੂੰ ਘੰਟਾ ਕੁ ਪਾਣੀ ਦੇ ਵਿੱਚ ਡਿੱਪ ਕਰਕੇ ਰੱਖਦੇ ਆ ਪਹਿਲਾਂ, ਤੇ ਫਿਰ ਜਿਹੜੀ ਕੀ ਆ ਖਿਚੜੀ ਬਹੁਤ ਜਲਦੀ ਬਣ ਜਾਂਦੀ ਆ। ਇਹ ਖਿਚੜੀ ਡਿੱਪ ਕੀਤੀ ਨੂੰ ਘੰਟੇ ਤੋਂ ਉੱਪਰ ਹੋ ਚੁੱਕਿਆ। ਜਿਹੜਾ ਹਰੀ ਮੂੰਗੀ ਦਾ ਛਿਲਕਾ ਗਾ ਉਹ ਉੱਪਰ ਆ ਚੁੱਕਿਆ ਗਾ। ਤੇ ਇਹਦੇ ਵਿੱਚ ਹੁਣ ਆਪਾਂ ਥੋੜ੍ਹੀ ਜਿਹੀ ਜਿਹੜੀ ਕੀ ਆ ਮੂੰਗੀ ਦੀ ਦਾਲ ਹੁੰਦੀ ਹੈ, ਪੀਲੀ ਮੂੰਗੀ, ਉਹ ਐਡ ਕਰਾਂਗੇ। ਤਾਂ ਆਪਾਂ ਮਿਕਸ ਦਾਲਾਂ ਪਾ ਕੇ ਵਧੀਆ ਪ੍ਰੋਟੀਨ ਵਾਲੀ ਖਿਚੜੀ ਬਣਾਵਾਂਗੇ। ਤੇ ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਜਿਹੜੇ ਕਿ ਆਪਾਂ ਖਿਚੜੀ ਨੂੰ ਚੰਗੀ ਤਰ੍ਹਾਂ ਵਾਸ਼ ਕਰ ਲਿਆ, ਜਿਹਦੇ ਵਿੱਚ ਹਰੀ ਦਲੀ ਹੋਈ ਮੂੰਗੀ, ਚੌਲ ਤੇ ਦਲੇ ਹੋਏ ਛੋਲੇ ਤੇ ਆਪਾਂ ਜਿਹੜੀ ਕੀ ਆ ਯੈਲੋ ਮੂੰਗੀ ਦੀ ਦਾਲ ਪਾਈ ਆ। ਤੇ ਇੱਧਰ ਆਪਾਂ ਪਿਆਜ਼, ਗਾਜਰ ਤੇ ਟਮਾਟਰ ਤੇ ਜਿਹੜੇ ਕੀ ਆ ਮਟਰ ਪਾ ਕੇ ਆਪਾਂ ਜਿਹੜੇ ਕੀ ਆ ਖਿਚੜੀ ਬਣਾਵਾਂਗੇ। ਇਹ ਇਹਨੂੰ ਬੱਚੇ ਵੀ ਖਾ ਸਕਦੇ ਆ, ਬੱਚਿਆਂ ਲਈ ਵੀ ਬਹੁਤ ਹੈਲਦੀ ਹੁੰਦੀ ਆ ਤੇ ਇਹਨੂੰ ਵੱਡੇ ਵੀ ਖਾ ਸਕਦੇ ਆ। ਜੀ ਆਪਾਂ ਜਿਹੜੀ ਖਿਚੜੀ ਆ ਉਹ ਚੁੱਲ੍ਹੇ 'ਤੇ ਬਣਾਵਾਂਗੇ। ਚੁੱਲ੍ਹੇ 'ਚ ਆਪਾਂ ਅੱਗ ਬਾਲ ਲਈ ਆ ਤੇ ਪਤੀਲੀ ਜਿਹੜੀ ਕਿ ਆਪਾਂ ਧੋ ਕੇ ਰੱਖਤੀ ਆ। ਤੇ ਹੁਣ ਆਪਾਂ ਜਿਹੜਾ ਕੀ ਇਹਦੇ ਵਿੱਚ ਜਦੋਂ ਤੱਕ ਪਾਣੀ ਸੁੱਕਦਾ ਤੱਕ ਆਪਾਂ ਘਿਓ ਵਗੈਰਾ ਲੈ ਕੇ ਆਉਂਦੇ ਆ। ਪਾਣੀ ਸੁੱਕ ਚੁੱਕਿਆ ਤੇ ਆਪਾਂ ਇਹਦੇ ਜਿਹੜੇ ਐਡ ਕਰਾਂਗੇ ਦੇਸੀ ਘਿਓ। ਐਡ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਅੱਧਾ ਕੁ ਚਮਚ ਜੀਰਾ ਐਡ ਕਰਾਂਗੇ। ਉਸ ਤੋਂ ਬਾਅਦ ਆਪਣਾ ਕੱਟਿਆ ਹੋਇਆ ਪਿਆਜ਼ ਤੇ ਜਿਹੜੀਆਂ ਆਪਾਂ ਸਬਜ਼ੀਆਂ ਪਾਈਆਂ ਸੀ ਵਿੱਚ, ਤੁਸੀਂ ਗੋਭੀ ਵਗੈਰਾ ਵੀ ਪਾ ਸਕਦੇ ਹੋ। ਜਿੰਨੀਆਂ ਵੀ ਸਬਜ਼ੀਆਂ ਤੁਹਾਡੇ ਕੋਲੇ ਘਰੇ ਹੋਣ, ਤੁਸੀਂ ਉਹ ਪਾ ਕੇ ਜਿਹੜੇ ਕੀ ਆ ਖਿਚੜੀ ਨੂੰ ਹੋਰ ਵੀ ਹੈਲਦੀ ਬਣਾ ਸਕਦੇ ਹੋ। ਤੇ ਹੁਣ ਆਪਾਂ ਜਿਹੜਾ ਕਿ ਇਹਨਾਂ ਨੂੰ ਸਬਜ਼ੀਆਂ ਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਸਬਜ਼ੀਆਂ ਆਪਣੀਆਂ ਜਿਹੜੀਆਂ ਫਰਾਈ ਹੋ ਰਹੀਆਂ ਨੇ, ਜੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਹੋਰ ਫਰਾਈ ਕਰਾਂਗੇ। ਜੇਕਰ ਤੁਹਾਡੇ ਬੱਚੇ ਆਲੂ ਪਸੰਦ ਕਰਦੇ ਆ ਤਾਂ ਤੁਸੀਂ ਵਿੱਚ ਆਲੂ ਵੀ ਕੱਟ ਕੇ ਪਾ ਸਕਦੇ ਹੋ। ਪਰ ਜਿੰਨੀਆਂ ਵੀ ਜ਼ਿਆਦਾ ਜਿੱਦਾਂ ਕਿ ਗੋਭੀ ਵਗੈਰਾ ਜਾਂ ਕੋਈ ਹੋਰ ਸਬਜ਼ੀਆਂ ਐਡ ਕਰਦੇ ਹੋ, ਉਨੀ ਹੀ ਜ਼ਿਆਦਾ ਹੈਲਦੀ ਬਣਦੀ ਆ। ਟੇਸਟ ਦੇ ਅਕੋਰਡਿੰਗ ਆਪਾਂ ਖਿਚੜੀ ਦੇ ਵਿੱਚ ਪਾਉਣ ਲਈ ਨਮਕ ਲਵਾਂਗੇ ਤੇ ਇੱਕ ਆਪਾਂ ਜਿਹੜੀ ਕੀ ਆ ਹਲਦੀ ਲਵਾਂਗੇ। ਤੇ ਆਪਾਂ ਇਹਦੇ ਵਿੱਚ ਮਿਰਚ ਨਹੀਂ ਐਡ ਕਰਾਂਗੇ, ਕਿਉਂਕਿ ਆਪਾਂ ਜਿਹੜੀ ਇਹ ਬੱਚੇ ਨੇ ਵੀ ਖਾਣੀ ਆ ਆਪਣੇ ਨੇ। ਜੇਕਰ ਤੁਸੀਂ ਆਪਦੇ ਟੇਸਟ ਦੇ ਅਕੋਰਡਿੰਗ ਥੋੜ੍ਹੀ ਜਿਹੀ ਕਾਲੀ ਜਾਂ ਲਾਲ ਮਿਰਚ ਐਡ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਰ ਸਕਦੇ ਹੋ, ਤੇ ਆਪਦੇ ਟੇਸਟ ਦੇ ਅਕੋਰਡਿੰਗ ਹੀ ਤੁਸੀਂ ਇਹਦੇ 'ਚ ਨਮਕ ਐਡ ਕਰ ਸਕਦੇ ਹੋ। ਆਪਾਂ ਇੰਨਾ ਕੁ ਨਮਕ ਤੇ ਇੰਨੀ ਕੁ ਹਲਦੀ ਐਡ ਕਰਾਂਗੇ। ਸਬਜ਼ੀਆਂ ਤੇ ਪਿਆਜ਼ ਵਗੈਰਾ ਹਾਫ ਫਰਾਈ ਹੋ ਚੁੱਕੇ ਆ ਤੇ ਹੁਣ ਆਪਾਂ ਜਿਹੜਾ ਕਿ ਇਹਦੇ ਵਿੱਚ ਲੂਣ ਤੇ ਹਲਦੀ ਐਡ ਕਰਾਂਗੇ ਤੇ ਇਹਨੂੰ ਹਿਲਾਵਾਂਗੇ ਚੰਗੀ ਤਰ੍ਹਾਂ ਤੇ ਜਿਹੜਾ ਕਿ ਇਹਦੇ ਵਿੱਚ ਪਾਣੀ ਐਡ ਕਰਾਂਗੇ।
ਤੇ ਇਹਨੂੰ ਦੋ ਕੁ ਮਿੰਟ ਜਿਹੜਾ ਕੀ ਆ ਪਾਣੀ ਨੂੰ ਇੱਕ ਉਬਾਲਾ ਆਉਣ ਦੇਵਾਂਗੇ। ਆਪਾਂ ਕੀ ਆ ਗੋਹਿਆਂ ਦੀ ਅੱਗ ਬਾਲਤੀ ਆ, ਕਿਉਂਕਿ ਇਹ ਮੱਠੀ ਮੱਠੀ ਅੱਗ ਤੇ ਰਿੱਝੀ ਜਾਊਗੀ ਤੇ ਆਪਣੇ ਪਾਣੀ ਨੂੰ ਵੀ ਜਿਹੜਾ ਕੀ ਆ ਉਬਾਲਾ ਆ ਚੁੱਕਿਆ। ਤੇ ਹੁਣ ਆਪਾਂ ਜਿਹੜਾ ਇਹਦੇ ਵਿੱਚ ਡਿਪ ਕੀਤੀ ਹੋਈ ਖਿਚੜੀ ਸੀ ਉਹਨੂੰ ਐਡ ਕਰਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਇਹ ਖਿਚੜੀ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ, ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਜ਼ਿਆਦਾ ਅੱਗ ਨਹੀਂ ਆਪਾਂ ਇਹਦੇ ਥੱਲੇ ਕਰਾਂਗੇ, ਜੇਕਰ ਆਪਾਂ ਜ਼ਿਆਦਾ ਅੱਗ ਕਰਾਂਗੇ ਤਾਂ ਜਿਹੜੀ ਕਿ ਉਬਲ ਕੇ ਬਾਹਰ ਆ ਜੂਗੀ। ਤੁਸੀਂ ਆਪਦੇ ਅਕੋਰਡਿੰਗ, ਮਤਲਬ ਇਹਦੀ ਕੁਆਂਟਿਟੀ ਦੇ ਹਿਸਾਬ ਨਾਲ ਇਹਦੇ ਵਿੱਚ ਪਾਣੀ ਐਡ ਕਰ ਸਕਦੇ ਹੋ। ਪਾਣੀ ਇਹਦੇ ਵਿੱਚ ਜ਼ਿਆਦਾ ਹੀ ਪੈਂਦਾ ਹੁੰਦਾ ਕਿਉਂਕਿ ਰਿੱਝਣ ਦੇ ਵਿੱਚ ਟਾਈਮ ਲੈਂਦੀ ਆ। ਤੇ ਹੁਣ ਜਿਹੜਾ ਕਿ ਆਪਾਂ ਇਹਨੂੰ ਉੱਪਰੋਂ ਕਿਸੇ ਪਲੇਟ ਵਗੈਰਾ ਦੀ ਹੈਲਪ ਦੇ ਨਾਲ ਢੱਕ ਕੇ ਕਵਰ ਕਰਕੇ ਰੱਖ ਦਿਆਂਗੇ। ਖਿਚੜੀ ਆ ਉਹ ਰਿੱਝਣ ਲੱਗ ਚੁੱਕੀ ਆ, ਚੈੱਕ ਕਰ ਸਕਦੇ ਹੋ ਤੁਸੀਂ। ਤੇ ਆਪਾਂ ਜਿਹੜੀ ਅੱਗ ਆ ਬਿਲਕੁਲ ਮੱਠੀ ਰੱਖੀ ਆ ਚੁੱਲ੍ਹੇ ਦੇ ਵਿੱਚ, ਤੇ ਹੁਣ ਇਹ ਇੱਦਾਂ ਰਿੱਝੀ ਜਾਊਗੀ। ਹੁਣ ਆਪਾਂ ਇਹਨੂੰ ਢੱਕ ਕੇ ਰੱਖ ਦਿੰਨੇ ਆ। ਸਬਜ਼ੀਆਂ ਤੁਸੀਂ ਬਾਅਦ ਦੇ ਵਿੱਚ ਵੀ ਪਾ ਸਕਦੇ ਹੋ ਜੇਕਰ ਤੁਸੀਂ ਫਰਾਈ ਨਹੀਂ ਕਰਨੀ ਆ, ਪਰ ਫਰਾਈ ਕਰਨ ਨਾਲ ਉਹ ਚੰਗੀ ਤਰ੍ਹਾਂ ਮਿਕਸ ਹੋ ਜਾਂਦੇ ਆ, ਫਿਰ ਬੱਚਿਆਂ ਨੂੰ ਖਾਣ ਦੇ ਵਿੱਚ ਆਸਾਨੀ ਹੁੰਦੀ ਆ। ਚੈੱਕ ਕਰਦੇ ਆ, ਹਜੇ ਪੂਰੀ ਤਰ੍ਹਾਂ ਮਤਲਬ ਮਿਕਸ ਨਹੀਂ ਹੋਈ, ਤੇ ਇਸ ਕਰਕੇ ਆਪਾਂ ਜਿਹੜੀ ਕੀ ਆ ਅੱਗ ਵੀ ਥੋੜ੍ਹੀ ਜਿਹੀ ਇੱਕ ਅੱਧਾ ਗੋਹਾ ਭੰਨ ਕੇ ਹੋਰ ਕਰਦੇ ਹਾਂ ਚੁੱਲ੍ਹੇ ਦੇ ਵਿੱਚ, ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਵੀ ਆਪਾਂ ਐਡ ਕਰਦੇ ਹਾਂ। ਹਾਂਜੀ, ਆਪਾਂ ਇਹਦੇ ਵਿੱਚ ਇੱਕ ਕੱਪ ਦੇ ਰਾਊਂਡ ਜਿਹੜਾ ਕੀ ਆ ਪਾਣੀ ਹੋਰ ਐਡ ਕਰਤਾ। ਪਾਣੀ ਆਪਣੇ ਕੋਲ ਜਿਹੜਾ ਸੀਗਾ ਕੋਸਾ ਕੀਤਾ ਹੋਇਆ ਸੀਗਾ। ਇਹਨੂੰ ਢੱਕ ਦਿੰਦੇ ਹਾਂ, ਥੱਲੇ ਦੇ ਅੱਗ ਵੀ ਹੋਰ ਆਪਾਂ ਥੋੜ੍ਹੀ ਜਿਹੀ ਕਰਦੇ ਹਾਂ। ਖਿਚੜੀ ਆ ਬਣ ਕੇ ਰੈਡੀ ਹੋ ਚੁੱਕੀ ਆ, ਦੇਖ ਸਕਦੇ ਹੋ ਤੁਸੀਂ, ਕਲਰ ਵਗੈਰਾ ਚੈੱਕ ਕਰ ਸਕਦੇ ਹੋ। ਹਾਂਜੀ, ਇਹ ਜਿਹੜੀ ਖਿਚੜੀ ਹੈ ਬਹੁਤ ਜ਼ਿਆਦਾ ਹੈਲਦੀ ਆ ਤੇ ਇਹਨੂੰ ਬੱਚੇ ਵੀ ਖਾ ਸਕਦੇ ਆ ਤੇ ਇਹਨੂੰ ਜਿਹੜੇ ਕੀ ਆ ਬੁੱਢੇ ਨੌਜਵਾਨ ਸਾਰੇ ਖਾ ਸਕਦੇ ਆ। ਜੇਕਰ ਤੁਸੀਂ weight loss ਕਰਨਾ ਚਾਹੁੰਦੇ ਆ ਤਾਂ ਤੁਸੀਂ ਇਹਨੂੰ ਸ਼ਾਮ ਨੂੰ ਖਾ ਸਕਦੇ ਹੋ ਡਿਨਰ ਦੇ ਵਿੱਚ, ਤੇ ਬੱਚਿਆਂ ਨੂੰ ਵੀ ਦੇ ਸਕਦੇ ਹੋ। ਬਹੁਤ ਜ਼ਿਆਦਾ ਹੈਲਦੀ ਪ੍ਰੋਟੀਨ ਵਾਲੀ ਖਿਚੜੀ ਹੈਗੀ। ਤੇ ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਕਰਨਾ ਨਾ ਭੁੱਲਣਾ। Bye bye.